ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਦੋਸਤੋ, ਅੱਜ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਤੇ Librarian Front ਦੀ ਜਿਹੜੀ ਮੀਟਿੰਗ ਪੰਜਾਬੀ ਭਵਨ ਲੁਧਿਆਣਾ ਵਿਖੇ ਹੋਈ ਸੀ ਤੇ ਭਵਿੱਖ ਵਿੱਚ ਫਰੰਟ ਦੀਆਂ ਜੋ ਰਣਨੀਤੀਆਂ ਹੋਣਗੀਆਂ, ਉਹਦੇ ਬਾਰੇ ਵਿਸਥਾਰ ਨਾਲ ਚਰਚਾ ਕੀਤੀ ਗਈ। ਪਰਸੋਂ ਨੂੰ ਸਾਡੀ ਮੁੱਖ ਮੰਤਰੀ ਸਾਹਿਬ ਪੰਜਾਬ ਨਾਲ ਮੀਟਿੰਗ ਹੈ। ਅਸੀਂ ਸਾਰੇ ਆਸਵੰਦ ਹਾਂ ਕਿ ਉਸ ਮੀਟਿੰਗ ਚੋਂ ਚੰਗੇ ਸਿੱਟੇ ਨਿਕਲਣ ਦੀ ਉਮੀਦ ਹੈ, ਪਰ ਜਿਸ ਤਰ੍ਹਾਂ ਦਾ ਸੰਗਰੂਰ ਪ੍ਰਸ਼ਾਸਨ ਦਾ ਰਵੱਈਆ, ਹਜੇ ਤੱਕ ਉਹਨਾਂ ਨੇ ਸਾਡੇ ਤੱਕ ਪਹੁੰਚ ਨਹੀਂ ਕੀਤੀ ਹੈਗੀ ਵੀ ਮੀਟਿੰਗ ਵਿੱਚ ਤੁਸੀਂ ਕਿੱਥੇ ਪਹੁੰਚਣਾ ਤੇ ਕੌਣ ਸਾਡੀ ਮੀਟਿੰਗ ਕਰਵਾਏਗਾ। ਉਸ ਤੋਂ ਸਾਨੂੰ ਇਹ ਸੰਦੇਹ ਹੁੰਦਾ ਹੈ ਵੀ ਇਹ ਪ੍ਰਸ਼ਾਸਨ ਹੈ ਜਿਹੜਾ ਤੇ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਦਫ਼ਤਰ ਹੈ, ਉਹ ਇਸ ਮੀਟਿੰਗ ਨੂੰ ਸੀਰੀਅਸ ਨਹੀਂ ਲੈ ਰਿਹਾ। ਅਸੀਂ ਇਸ ਵੀਡੀਓ ਰਾਹੀਂ ਪੰਜਾਬ ਸਰਕਾਰ ਨੂੰ, ਸੰਗਰੂਰ ਦੇ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦੇ ਦੇਣਾ ਚਾਹੁੰਦੇ ਹਾਂ, ਜੇ ਉਹਨਾਂ ਨੇ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰਾਂ ਤੇ ਲਾਇਬ੍ਰੇਰੀਆਂ ਦੇ ਪਰਿਵਾਰਾਂ ਨਾਲ ਹੁਣ ਧੋਖਾ ਕੀਤਾ, ਇਸ ਧੋਖੇ ਦਾ ਨਤੀਜਾ ਉਹਨਾਂ ਨੂੰ ਭੁਗਤਣਾ ਪਊਗਾ। ਅਸੀਂ ਵੱਡੀ ਗਿਣਤੀ ਵਿੱਚ ਲਾਮਬੰਦੀ ਕਰਕੇ ਐਤਵਾਰ ਨੂੰ ਸੰਗਰੂਰ ਪਹੁੰਚਾਂਗੇ। ਫੇਰ ਉਹਨਾਂ ਦੀਆਂ ਜਲ ਤੋਪਾਂ, ਫੇਰ ਉਹਨਾਂ ਦੀ ਪੁਲਿਸ ਸਾਨੂੰ ਨਹੀਂ ਰੋਕ ਸਕਦੀ ਹੈਗੀ ਸਾਡੀ ਗੱਲ ਕਹਿਣ। ਫੇਰ ਉਹ ਗੱਲ ਮੁੱਖ ਮੰਤਰੀ ਵੀ ਸੁਣੂਗਾ ਤੇ ਪੰਜਾਬ ਦੇ ਲੋਕ ਵੀ ਸੁਣਨਗੇ। ਸਾਨੂੰ ਲੜਨਾ ਆਉਂਦਾ। ਅਸੀਂ ਪਹਿਲਾਂ ਵੀ ਲੜ ਕੇ ਇਹ ਭਰਤੀ ਸਿਰੇ ਤੱਕ ਲੈ ਕੇ ਗਏ ਹਾਂ ਤੇ ਅਸੀਂ ਅੱਗੇ ਵੀ ਲੜਾਂਗੇ ਜਦ ਤੱਕ ਸਾਡੇ ਵਿੱਚ ਆਖਰੀ ਸਾਹ, ਖੂਨ ਦਾ ਕਤਰਾ। ਇਸ ਭਰਤੀ ਲਈ ਅਸੀਂ ਉਹ ਨਿਛਾਵਰ ਕਰਨ ਲਈ ਤਿਆਰ ਹਾਂ। ਪੰਜਾਬ ਦੀ ਸਰਕਾਰ ਇਹ ਗੱਲ ਨੂੰ ਜਾਣ ਲਏ, ਅਸੀਂ ਜਿੱਤਣ ਲਈ ਆਪਣੀ ਜਾਨ ਵੀ ਦੇ ਸਕਦੇ ਹਾਂ। ਲੜਦੇ ਲੋਕ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ,
ਜ਼ਿੰਦਾਬਾਦ, ਜ਼ਿੰਦਾਬਾਦ।